ਵੀ ਲਈਆਂ ਨੇ, ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਨੇ ਸਾਡੇ ਮਾਪਿਆਂ ਦੀ ਸੋਚ ਨੂੰ ਅਪਾਹਿਜ ਕਰਕੇ ਰੱਖ ਦਿੱਤਾ ਹੈ, ਕਿਉਂਕਿ ਸਰਕਾਰ ਵੱਲੋਂ ਸ਼ਗਨ ਸਕੀਮ ਦੀ ਸ਼ੁਰੂਆਤ ਕੀਤੀ ਗਈ ਸੀ, ਜੋ ਕਿ 51,000 ਤੇ 21,000 ਰੁਪਏ ਸ਼ੁਰੂ ਕੀਤੀ ਗਈ ਸੀ। ਤਾਂ ਮੈਨੂੰ ਲੱਗਦਾ ਕਿ ਜੇਕਰ ਅਸੀਂ ਬੇਟੀ ਪੜ੍ਹਾਈ ਹੈ ਤਾਂ ਬੇਟੀ ਨੂੰ ਨੌਕਰੀ ਦਿੱਤੀ ਜਾਣੀ ਚਾਹੀਦੀ ਹੈ, ਨਾ ਕਿ ਉਹਨਾਂ ਨੂੰ ਸ਼ਗਨ ਸਕੀਮ ਦੀ ਜ਼ਰੂਰਤ ਹੈ। ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਗੱਲ ਕਰਦੇ ਹਾਂ ਸ਼ਰਮਾ ਜੀ ਦੇ ਨਾਲ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸ਼ਰਮਾ ਜੀ।
ਜੀ ਮੈਡਮ।
ਜੀ, ਕੀ ਕਹਿਣਾ ਚਾਹੋਗੇ ਸਰ, ਇਸ ਲਾਈਵ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਡੇ ਨਾਲ ਜੁੜੇ ਹੋ?
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਬਹੁਤ ਵਧੀਆ aone punjabi tv ਦਾ ਵਿਸ਼ਾ ਜੋ ਕਿ ਹਮੇਸ਼ਾ ਹੀ ਵਧੀਆ ਰਹਿੰਦਾ ਹੈ ਜੀ।
ਜੀ।
ਵਧੀਆ ਵਧੀਆ ਮਤਲਬ ਜੋ ਵਿਸ਼ੇ ਦੀ ਲੋੜ ਹੁੰਦੀ ਹੈ ਜਾਂ ਜੋ ਸਾਨੂੰ ਚਾਹੀਦਾ ਹੁੰਦਾ ਹੈ ਜਾਂ ਜੋ ਸਰਕਾਰਾਂ ਕਰਦੀਆਂ ਜਾਂ ਨਹੀਂ ਕਰਦੀਆਂ, ਉਹ ਵਿਸ਼ੇ ਤੇ ਬਹੁਤ ਵਧੀਆ ਜਿਹੜਾ ਵਿਸ਼ਾ aone punjabi tv ਰੱਖਦਾ ਹੈ ਜੀ।
ਜੀ। ਜੀ।
ਦੇਖੋ, ਬਿਲਕੁਲ ਵਧੀਆ ਗੱਲ ਤੁਸੀਂ ਕਹੀ ਹੈ ਵੀ ਬੇਟੀ ਬਚਾਓ ਬੇਟੀ ਪੜ੍ਹਾਓ।
ਜੀ।
ਇਹ ਜੇ ਆਪਾਂ ਦੇਖਿਆ ਜਾਵੇ ਮੈਡਮ, ਇਹ ਇਕੱਲੀ ਪੰਜਾਬ ਸਰਕਾਰ ਦਾ ਨਾਅਰਾ ਨਹੀਂ ਜੀ, ਇਹਨੂੰ ਹਰਿਆਣਾ ਸਰਕਾਰ ਜਾਂ ਤੁਸੀਂ ਹੋਰ ਸੂਬਿਆਂ ਦੇ ਵਿੱਚ ਜਾਂ ਪੂਰੇ ਆਪਣੇ ਹਿੰਦੁਸਤਾਨ ਦੇ ਵਿੱਚ ਕਹਿ ਸਕਦੇ ਹਾਂ, ਜੋ ਕਿ ਸਰਕਾਰਾਂ ਇਸ ਚੀਜ਼ ਨੂੰ ਆੜ ਲੈ ਕੇ ਚੱਲਦੀਆਂ ਜੀ, ਇਸ ਚੀਜ਼ ਦਾ ਸਹਾਰਾ ਲੈ ਕੇ ਚੱਲਦੀਆਂ ਜੀ।
ਜੀ। ਜੀ ਜੀ ਬਿਲਕੁਲ।
ਹਾਲਾਂਕਿ ਜਿਹੜੀ ਸਾਡੀ ਬੇਟੀ ਹੁੰਦੀ ਹੈ ਉਹ ਪਹਿਲਾਂ ਬੱਚੀ ਹੁੰਦੀ ਹੈ ਜੀ, ਫਿਰ ਕਿਸੇ ਦੀ ਭੈਣ ਬਣਦੀ ਹੈ, ਫਿਰ ਕਿਸੇ ਦੀ ਘਰਵਾਲੀ ਬਣਦੀ ਹੈ, ਫਿਰ ਕਿਸੇ ਦੀ ਮਾਂ ਬਣਦੀ ਹੈ।
ਜੀ। ਬਿਲਕੁਲ।
ਕੁੱਲ ਮਿਲਾ ਕੇ ਜੱਗ ਜਨਣੀ ਸਾਡੀ ਜਿਹੜੀ ਬੇਟੀ ਹੈ ਜਾਂ ਸਾਡੀ ਮਾਂ ਹੈ ਜਿਹੜੀ, ਉਹਨਾਂ ਨੂੰ ਉਸ ਨੂੰ ਕਿਉਂ ਮਤਲਬ ਸਰਕਾਰਾਂ ਜਿਹੜੀਆਂ ਕਿਤੇ ਨਾ ਕਿਤੇ ਪਿੱਛੇ ਛੱਡ ਦਿੰਦੀਆਂ ਜਾਂ ਨਾਅਰਿਆਂ ਦੇ ਵਿੱਚ ਅੱਗੇ ਰੱਖਦੀਆਂ, ਇਹ ਚੀਜ਼ਾਂ ਕਿਤੇ ਨਾ ਕਿਤੇ ਸਾਨੂੰ ਬੜਾ ਦੁੱਖ ਦਿੰਦੀਆਂ ਜੀ, ਜਾਂ ਇਹ ਸਰਕਾਰਾਂ ਦਾ ਰਵੱਈਆ ਦੇਖ ਕੇ ਸਾਡੀਆਂ ਧੀਆਂ ਦੇ ਪ੍ਰਤੀ ਸਾਨੂੰ ਬੜਾ ਦੁੱਖ ਲੱਗਦਾ ਹੈ ਜੀ।
ਜੀ। ਜੀ।
ਦੇਖੋ ਜਿਵੇਂ ਤੁਸੀਂ ਹਾਂਜੀ ਸ਼ਗਨ ਦੀ ਗੱਲ।
ਸ਼ਰਮਾ ਜੀ, ਇੱਥੇ ਇੱਕ ਇਹ ਵੀ ਚੀਜ਼ ਕਹੀ ਜਾਂਦੀ ਹੈ ਕਿ ਜਦੋਂ ਬੇਟੀਆਂ ਦਾ ਮਾਪੇ ਵਿਆਹ ਕਰਕੇ ਤੋਰਦੇ ਸੀ ਤਾਂ ਉਹਨਾਂ ਨੂੰ ਸ਼ਗਨ ਤਾਂ ਦਿੱਤਾ ਜਾਂਦਾ ਸੀ ਤਾਂ ਜੋ ਉਹ ਰਾਸਤੇ ਦੇ ਵਿੱਚ ਕੋਈ ਅਣਹੋਣੀ ਹੋ ਜੇ ਜਾਂ ਕੋਈ ਘਟਨਾ ਵਾਪਰ ਜੇ ਤਾਂ ਉਸ ਸਮੇਂ ਉਹ ਲੋੜ ਦੇ ਪੈਸੇ ਉਹ ਵਰਤ ਸਕੇ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਜਿਹੜਾ ਇੱਕ ਉਹ ਸ਼ਗਨ ਦੇ ਰੂਪ ਦੇ ਵਿੱਚ ਪੈਸਾ ਹੁੰਦਾ ਹੈ ਜੀ, ਜਾਂ ਸ਼ਗਨ ਦੇ ਰੂਪ ਦੇ ਵਿੱਚ ਦਿਆ ਜਾਂਦਾ, ਉਹਨੂੰ ਸ਼ਗਨ ਦਿਆ ਜਾਂਦਾ ਹੈ ਜੀ।
ਹੂੰ ਹੂੰ
ਉਹ ਦੇਖੋ ਕਿਤੇ ਨਾ ਕਿਤੇ ਪਹਿਲੀ ਵਾਰ ਕਿਤੇ ਨਾ ਕਿਤੇ ਦੂਜੇ ਘਰ ਦੇ ਵਿੱਚ ਜਾਣਾ, ਹਾਲਾਂਕਿ ਉਹਦਾ ਆਪਣਾ ਘਰ ਬਣਨ ਵਾਲਾ ਹੁੰਦਾ, ਲੇਕਿਨ ਫਿਰ ਵੀ ਕਈ ਕਈ ਵਾਰ ਮਤਲਬ ਸਥਿਤੀ ਪ੍ਰਸਥਿਤੀ ਏਦਾਂ ਦੀ ਬਣ ਜਾਂਦੀ ਹੈ ਵੀ ਸਾਡੀ ਬੇਟੀ ਨੂੰ ਕੋਈ ਪ੍ਰੋਬਲਮ ਨਾ ਆਵੇ ਜਾਂ ਸਾਡੀ ਬੇਟੀ ਨੂੰ ਕੋਈ ਦਿੱਕਤ ਨਾ ਆਵੇ, ਕਿਤੇ ਨਾ ਕਿਤੇ ਉਸ ਦਾ ਉਹ ਕਿਤੇ ਨਾ ਕਿਤੇ ਵਰਤੋਂ ਕਰਕੇ ਆਪਣਾ ਜਿਹੜਾ ਗੁਜ਼ਾਰਾ ਕਰ ਸਕੇ ਜਾਂ ਕਿਤੇ ਨਾ ਕਿਤੇ ਅੱਗੇ ਜਿਹੜਾ ਆਪਣਾ ਉਸ ਚੀਜ਼ ਨੂੰ ਚਲਾ ਸਕੇ ਜੀ।
ਜੀ। ਜੀ। ਜੀ ਬਿਲਕੁਲ। ਜੀ।
ਦੇਖੋ ਦੂਜੀ
ਸ਼ਰਮਾ ਜੀ, ਜੇਕਰ ਗੱਲ ਕਰੀਏ ਤਾਂ ਕੁੜੀਆਂ ਦੇ ਵਿਆਹਾਂ ਤੋਂ ਬਾਅਦ ਜਿਹੜੇ ਹੁਣ ਆਪਾਂ ਦੇਖਦੇ ਆ ਕਿ ਆਪਣੇ ਲੋਹੜੀ ਆਉਣ ਵਾਲੀ ਹੈ ਤੇ ਜੋ ਵੀ ਦਿਨ ਤਿਉਹਾਰ ਹੁੰਦੇ ਨੇ ਤਾਂ ਮਾਪੇ ਆਪਣੇ ਧੀਆਂ ਨੂੰ ਤਿਉਹਾਰ ਦੇਣ ਉਸਦੇ ਸਹੁਰੇ ਜਾਂਦੇ ਨੇ। ਤਾਂ ਜੇਕਰ ਅਸੀਂ ਇਸ ਚੀਜ਼ ਨੂੰ ਹੁਣ ਦੇ ਚੀਜ਼ ਦੇ ਜ਼ਮਾਨੇ ਦੇ ਵਿੱਚ ਦੇਖੀਏ, ਜਿਵੇਂ ਕਿ ਸਾਨੂੰ ਕਿਹਾ ਜਾਂਦਾ ਹੈ ਕਿ ਔਰਤ ਕਿਸੇ ਨਾਲੋਂ ਘੱਟ ਨਹੀਂ ਤੇ ਔਰਤ ਨੂੰ ਅਸੀਂ ਪਹਿਲ ਦੇ ਆਧਾਰ ਤੇ ਪਹਿਲ ਦਿੰਦੇ ਹਾਂ, ਪਰ ਮਾਪਿਆਂ ਨੂੰ ਫਿਰ ਵੀ ਇਹੀ ਚੀਜ਼ ਦਾ ਮਹਿਸੂਸ ਹੁੰਦੀ ਹੈ ਵੀ ਨਹੀਂ, ਸਾਡੀ ਬੇਟੀ ਨੂੰ ਆਹ ਚੀਜ਼ ਦੀ ਜ਼ਰੂਰਤ ਨਾ ਹੋਵੇ, ਅਸੀਂ ਉਹ ਚੀਜ਼ ਦੇ ਕੇ ਆਈਏ, ਪਤਾ ਨਹੀਂ ਸਹੁਰੇ ਪਰਿਵਾਰ ਨੂੰ ਉਹਦੀ ਪਸੰਦ ਜਾਂ ਨਾ ਪਸੰਦ ਪਤਾ ਹੋਵੇਗੀ ਜਾਂ ਨਾ ਹੋਵੇਗੀ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਜਿਹੜੇ ਜਦੋਂ ਬੇਟੀ ਵਿਆਹੀ ਜਾਂਦੀ ਹੈ ਤਾਂ ਉਹਦੇ ਬਾਅਦ ਜਿਹੜੇ ਰੀਤੀ ਰਿਵਾਜ ਹੁੰਦੇ ਆ ਉਹ ਕਿਤੇ ਨਾ ਕਿਤੇ ਮਾਪਿਆਂ ਨੂੰ ਜਿਹੜੇ ਸਾਡੇ ਹਿਸਾਬ ਨਾਲ, ਸੰਸਕਾਰਾਂ ਦੇ ਹਿਸਾਬ ਨਾਲ ਕਿਤੇ ਨਾ ਕਿਤੇ ਚੱਲਦੇ ਰੱਖਣੇ ਚਾਹੀਦੇ ਆ।
ਹੂੰ। ਹਾਂਜੀ।
ਕਈ ਮਾਤਾ ਪਿਤਾ ਇਦਾਂ ਦੇ ਹੁੰਦੇ ਆ, ਭੈਣ ਭਰਾ ਇਦਾਂ ਦੇ ਹੁੰਦੇ ਆ ਵੀ ਭੈਣ ਨੂੰ ਵਿਆਹ ਲਿਆ, ਬੇਟੀ ਨੂੰ ਵਿਆਹ ਤਾਂ ਉਹ ਆਪਣੇ ਘਰ, ਅਸੀਂ ਆਪਣੇ ਘਰ।
ਜੀ। ਹਾਂਜੀ।
ਲੇਕਿਨ ਨਹੀਂ, ਕਿਤੇ ਨਾ ਕਿਤੇ ਹਮੇਸ਼ਾ ਹੀ ਜਿਵੇਂ ਮਾਂ ਨੂੰ ਔਰ ਬਾਪ ਨੂੰ ਹਮੇਸ਼ਾ ਹੀ ਜਿਹੜਾ ਪੁੱਤ ਦਾ ਕਿਤੇ ਨਾ ਕਿਤੇ ਪਹਿਲ ਹੁੰਦੀ ਆ ਜਾਂ ਹਰੇਕ ਚਾਹੁੰਦਾ ਵੀ ਮੇਰੇ ਪੁੱਤ ਹੋਵੇ ਜੀ, ਤਾਂ ਕਿਤੇ ਨਾ ਕਿਤੇ ਉਹੀ ਦਰਜਾ ਮਾਤਾ ਪਿਤਾ ਨੂੰ ਕਿਤੇ ਨਾ ਕਿਤੇ ਧੀ ਨਾਲ ਦੇਣਾ ਚਾਹੀਦਾ।
ਜੀ। ਜੀ।
ਜਿਵੇਂ ਘਰ ਦੇ ਵਿੱਚ ਕੋਈ ਵੀ ਚੀਜ਼ ਐਸੀ, ਇਹ ਨਹੀਂ ਕਹਿੰਦੇ ਵੀ ਕਿਸੇ ਦੀ ਵੰਡ ਪਾਓ ਜਾਂ ਕਿਸੇ ਦੀ ਕੁਛ ਕਰੋ, ਲੇਕਿਨ ਅਗਰ ਕਿਸੇ ਦੇ ਦੋ ਬੇਟੇ ਆ, ਦੋ ਬੇਟੀਆਂ, ਤਾਂ ਜ਼ਿਆਦਾਤਰ ਕਿਆ ਹੁੰਦਾ, ਬੇਟਿਆਂ ਨੂੰ ਤਾਂ ਸਾਰਾ ਕੁਝ ਮਾਤਾ ਪਿਤਾ ਦੇ ਦਿੰਦੇ ਆ ਜੀ, ਬੇਟੀ ਨੂੰ ਇਹ ਸਮਝ ਕੇ ਨਹੀਂ, ਬੇਟੀ ਨੂੰ ਇਹ ਸਮਝ ਕੇ ਨਹੀਂ ਦਿੰਦੇ ਵੀ ਬੇਟੀ ਦੂਜੇ ਘਰ ਚਲੇ ਗਈ ਆ।
ਜੀ। ਹੂੰ। ਜੀ ਬਿਲਕੁਲ।
ਹਾਲਾਂਕਿ ਇੱਕੋ ਕੁੱਖ 'ਚ ਜੰਮਣੇ ਵਾਲੇ ਚਾਰ।
ਸ਼ਰਮਾ ਜੀ, ਤੁਹਾਡੀ ਗੱਲ ਵਿੱਚ ਹੈ, ਜੇਕਰ ਇੱਥੇ ਆਪਾਂ ਗੱਲ ਕਰੀਏ, ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਕੁੜੀਆਂ ਨੂੰ ਜਾਇਦਾਦ ਦੇ ਵਿੱਚੋਂ ਹਿੱਸਾ ਨਹੀਂ ਦਿੱਤਾ ਜਾਂਦਾ 90%।
ਹਾਂ ਬਿਲਕੁਲ ਬਿਲਕੁਲ, ਜਾਇਦਾਦ ਵਿੱਚੋਂ ਹਿੱਸਾ ਨਹੀਂ ਦਿੱਤਾ ਜਾਂਦਾ ਜਾਂ ਹੋਰ ਘਰ ਦੀਆਂ ਕੋਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੇ ਵਿੱਚੋਂ ਬੇਟੀ ਨੂੰ ਨਹੀਂ ਕੁਝ ਦਿੱਤਾ ਜਾਂਦਾ।
ਓਕੇ। ਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਦੋ ਜਾਂ ਨਾ ਦੋ, ਲੇਕਿਨ ਬਰਾਬਰ ਦਾ ਅਧਿਕਾਰ ਆ ਜਿਹੜਾ ਬੇਟੀਆਂ ਦਾ ਹੁੰਦਾ, ਕਿਉਂਕਿ ਇੱਕੋ ਪੇਟ ਚੋਂ ਚਾਰ ਬੱਚਿਆਂ ਨੇ ਜਨਮ ਲਿਆ ਹੁੰਦਾ।
ਜੀ। ਜੀ।
ਦੋ ਬੱਚਿਆਂ ਨੂੰ ਅਸੀਂ ਕਿਤੇ ਨਾ ਕਿਤੇ ਪਹਿਲ ਦੇ ਦਰਜੇ ਤੇ ਸਭ ਕੁਝ ਦਿੰਦੇ ਆ ਤੇ ਦੋ ਬੱਚਿਆਂ ਨੂੰ ਅਸੀਂ ਕਿਤੇ ਨਾ ਕਿਤੇ ਛੱਡ ਦਿੰਦੇ ਆ ਜੀ।
ਜੀ। ਬਿਲਕੁਲ। ਹੂੰ।
ਸੋ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਮਾਤਾ ਪਿਤਾ ਨੂੰ ਵੀ ਕਹਿਣਾ ਚਾਹੁੰਦੇ ਆ, ਭੈਣ ਭਰਾਵਾਂ ਨੂੰ ਵੀ ਕਹਿਣਾ ਚਾਹੁੰਦੇ ਆ ਜਾਂ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਸਿਰਫ ਕਿਤੇ ਨਾ ਕਿਤੇ ਮਾਤਾ ਪਿਤਾ ਨੇ ਬੇਟੀ ਨੂੰ ਜੰਮਤਾ, ਉਸ ਤੋਂ ਬਾਅਦ ਪੜ੍ਹਾ ਲਿਆ, ਲਿਖਾ ਲਿਆ, ਉਸ ਤੋਂ ਬਾਅਦ ਉਹਨਾਂ ਦੀ ਜ਼ਿੰਮੇਵਾਰੀ ਖਤਮ ਨਹੀਂ ਹੋ ਗਈ, ਵਿਆਹ ਤੋਂ ਬਾਅਦ ਜ਼ਿੰਮੇਵਾਰੀ ਖਤਮ ਨਹੀਂ ਹੋ ਗਈ।
ਜੀ। ਜੀ।
ਉਲਟਾ ਵਿਆਹ ਤੋਂ ਬਾਅਦ ਦੂਜੇ ਘਰ ਜਾਣ ਤੋਂ ਬਾਅਦ ਕਿਤੇ ਨਾ ਕਿਤੇ ਜ਼ਿੰਮੇਵਾਰੀ ਜ਼ਿਆਦਾ ਸਮਝਣੀ ਚਾਹੀਦੀ ਹੈ।
ਜੀ।
ਜਿਵੇਂ ਤੁਸੀਂ ਸਰਕਾਰਾਂ ਦੀ ਗੱਲ ਕਰਦੇ ਹੋ ਵੀ ਸਰਕਾਰਾਂ ਕਿਤੇ ਨਾ ਕਿਤੇ ਸ਼ਗਨ ਦੇ ਤੌਰ ਤੇ 21,000, 31,000, 51,000 ਦੀ ਕਿਤੇ ਨਾ ਕਿਤੇ ਜਿਹੜੀ ਸਕੀਮ ਹੈ ਉਹ ਸਰਕਾਰਾਂ ਲੈ ਕੇ ਆਉਂਦੀਆਂ।
ਜੀ। ਜੀ।
ਦੇਖੋ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਤੁਸੀਂ ਕਿਤੇ ਨਾ ਕਿਤੇ ਉਹ, ਮੈਂ ਇਹ ਨਹੀਂ ਕਹਿੰਦਾ ਵੀ ਸ਼ਗਨ ਸਕੀਮ ਬੰਦ ਕਰੋ ਜਾਂ ਗਲਤ ਦੇ ਰਹੇ ਆ, ਲੇਕਿਨ ਕਿਤੇ ਨਾ ਕਿਤੇ ਇਸ ਚੀਜ਼ ਨੂੰ ਪਿੱਛੇ ਕਰਕੇ ਜੇ ਤੁਸੀਂ ਬੱਚੇ ਦੇ ਰੁਜ਼ਗਾਰ ਵਾਸਤੇ, ਸਾਡੀ ਭੈਣ ਦੇ ਰੁਜ਼ਗਾਰ ਵਾਸਤੇ, ਧੀ ਦੇ ਰੁਜ਼ਗਾਰ ਵਾਸਤੇ ਕੋਈ ਇਹੋ ਜਿਹੀ ਯੋਜਨਾ ਲੈ ਕੇ ਆਓ, ਜਾਂ ਚਾਹੇ ਉਹਨੂੰ ਲੋਨ ਦੇ ਰੂਪ ਚ ਲਾ ਲਓ, ਚਾਹੇ ਉਹਨੂੰ ਕਿਤੇ ਨਾ ਕਿਤੇ ਹੋਰ ਸਹਾਇਤਾ ਦੇ ਰੂਪ ਚ ਲਾ ਲਓ ਵੀ ਬੱਚੀ ਸਾਡੀ ਕੋਈ ਨਾ ਕੋਈ ਕਾਰੋਬਾਰ ਚਲਾ ਸਕੇ ਜਾਂ ਨੌਕਰੀ ਦੇ ਰੂਪ ਚ ਲਾ ਲਓ, ਕੁਝ ਏਦਾਂ ਦਾ ਸਰਕਾਰਾਂ ਨੂੰ ਕਰਨਾ ਚਾਹੀਦਾ।
ਜੀ। ਜੀ। ਜੀ।
ਇਕੱਲੇ ਨਾਅਰਿਆਂ 'ਚ ਰੱਖਣ ਦੀ ਮਤਲਬ ਚ ਗੱਲ ਠੀਕ ਨਹੀਂ ਜੀ ਹੁੰਦੀ। ਬੇਟੀ ਨੂੰ ਗਰਾਊਂਡ ਜ਼ੀਰੋ ਤੇ ਆ ਕੇ ਵੀ ਕਿਤੇ ਨਾ ਕਿਤੇ ਪੂਰਾ ਦਰਜਾ ਮਿਲਣਾ ਚਾਹੀਦਾ ਹੈ।
ਜੀ। ਜੀ।
ਸ਼ਰਮਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਜਿਵੇਂ ਤੁਸੀਂ ਗੱਲ ਕਹੀ ਹੈ ਕਿ ਉਹਨਾਂ ਨੂੰ ਜਾਇਦਾਦ ਦੇ ਵਿੱਚੋਂ ਹਿੱਸਾ ਨਹੀਂ ਦਿੱਤਾ ਜਾਂਦਾ, ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਜਦੋਂ ਜਾਇਦਾਦ ਦੇ ਵਿੱਚੋਂ ਬੇਟੀਆਂ ਨੂੰ ਹਿੱਸਾ ਨਹੀਂ ਦਿੱਤਾ ਜਾਂਦਾ ਤਾਂ ਉਦੋਂ ਅਸੀਂ ਦੇਖਦੇ ਹਾਂ ਕਿ ਜਦੋਂ ਬੇਟੀ ਸਹੁਰੇ ਪਰਿਵਾਰ ਦੇ ਵਿੱਚ ਹੁੰਦੀ ਹੈ ਤਾਂ ਉਹ ਕਈ ਵਾਰ ਸੰਗਦੀ ਜਾਂ ਝਿਜਕਦੀ ਆਪਣੇ ਪਰਿਵਾਰ ਤੋਂ ਜਾਂ ਆਪਣੇ ਘਰ ਵਾਲੇ ਤੋਂ, ਹਸਬੈਂਡ ਤੋਂ ਚੀਜ਼ ਨਹੀਂ ਮੰਗ ਸਕਦੀ ਜੋ ਮਾਪਿਆਂ ਨੂੰ ਕੰਫਰਟੇਬਲ ਹੋ ਕੇ ਬੋਲ ਸਕਦੀ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਉਹੀ ਗੱਲ ਅਸੀਂ ਕਹਿਣ ਦੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਬੇਟੀ ਨੂੰ ਅਸੀਂ ਪੜ੍ਹਾ ਲਿਆ, ਲਿਖਾ ਲਿਆ, ਪਾਲਤਾ ਪਲੋਸਤਾ, ਕਿਤੇ ਨਾ ਕਿਤੇ ਵਿਆਹ ਤਾ ਜੀ, ਉਸ ਤੋਂ ਬਾਅਦ ਇਹ ਨਾ ਸਮਝੋ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ ਜੀ।
ਜੀ ਜੀ
ਰਹਿੰਦੀ ਦੁਨੀਆ ਤੱਕ ਜਦ ਤੱਕ ਉਹ ਬੇਟੀ ਜਿੰਦਾ, ਚਾਹੇ ਉਹ ਕਿਸੇ ਦੀ ਮਾਂ ਹੈ, ਚਾਹੇ ਕਿਸੇ ਦੀ ਦਾਦੀ ਹੈ, ਚਾਹੇ ਕੁਛ ਹੈ, ਜਦ ਤੱਕ ਉਹ ਧਰਤੀ ਤੇ ਹੈਗੀ ਹੈ, ਜਦ ਤੱਕ ਸਾਡੇ ਪਰਿਵਾਰਾਂ ਦੇ ਵਿੱਚ ਹੈਗੀ ਆ, ਉਹਦਾ ਮਾਨ ਸਨਮਾਨ ਐਂਡ ਤੱਕ ਹੋਣਾ ਚਾਹੀਦਾ।
ਜੀ
ਜਿਵੇਂ ਅਸੀਂ ਪੁੱਤ ਦਾ ਕਰਦੇ ਹਾਂ, ਅਸੀਂ ਬੇਟੇ ਦਾ ਕਰਦੇ ਹਾਂ, ਬੇਟੇ ਦੇ ਅੰਤ ਤੱਕ ਅਸੀਂ ਜਾਂਦੇ ਹਾਂ।
ਜੀ
ਜੇ ਬੇਟੇ ਦਾ ਵਿਆਹ ਵੀ ਹੋ ਗਿਆ ਤਾਂ ਬੇਟੇ ਦਾ ਰਹਿਣ ਦਾ, ਬੇਟੇ ਦੇ ਖਰਚੇ ਦਾ, ਜਾਂ ਕਈ ਮਾਵਾਂ ਇਦਾਂ ਦੀਆਂ ਹੁੰਦੀਆਂ ਵੀ ਪਿਤਾ ਤੋਂ ਚੋਰੀ ਚੋਰੀ ਬੇਟੇ ਦੀ ਹੈਲਪ ਵੀ ਕਰਦੇ ਆ, ਬੇਟਾ ਕਿਤੇ ਸਹੀ ਰਸਤੇ ਤੇ ਨਹੀਂ ਚੱਲਦਾ।
ਜੀ ਬਿਲਕੁਲ ਜੀ
ਵੀ ਜ਼ਿਆਦਾਤਰ ਅਸੀਂ ਦੇਖਦੇ ਹਾਂ ਮਾਵਾਂ ਦਾ ਕਿਤੇ ਨਾ ਕਿਤੇ ਬੇਟਿਆਂ ਦੇ ਕਿੰਨੀ ਜ਼ਿਆਦਾ ਵੱਲ ਜ਼ਿਆਦਾ ਝੁਕਾਅ ਹੁੰਦਾ, ਪਿਤਾ ਦਾ ਘੱਟ ਹੁੰਦਾ।
ਜੀ
ਸੋ ਫਿਰ ਵੀ ਕਿਤੇ ਨਾ ਕਿਤੇ ਮਾਂ ਚੋਰੀ ਛੁਪੇ ਬੇਟੇ ਦਾ ਪੱਖ ਪੂਰਦੀ ਹੈ ਜਾਂ ਬੇਟੇ ਦੀ ਹਰ ਜ਼ਰੂਰਤ ਪੂਰੀ ਕਰਦੀ ਹੈ। ਏਦਾਂ ਹੀ ਕਿਤੇ ਨਾ ਕਿਤੇ ਧੀ ਦਾ ਵੀ ਸੋਚਣਾ ਚਾਹੀਦਾ ਸਾਨੂੰ ਜੀ।
ਜੀ। ਸ਼ਰਮਾ ਜੀ, ਜੇਕਰ ਹੁਣ ਇਸੇ ਚੀਜ਼ ਤੇ ਗੱਲ ਕਰਦੇ ਹਾਂ ਆਪਾਂ ਤਾਂ ਇੱਕ ਚੀਜ਼ ਹੋਰ ਵੀ ਹੈ ਕਿ ਸਾਰੀ ਉਮਰ ਧੀਆਂ ਸਹੁਰਿਆਂ ਦੇ ਘਰ ਤਨ ਹੰਢਾਉਂਦੀਆਂ ਨੇ, ਕੰਮ ਕਰਦੀਆਂ ਨੇ, ਦੇਹ ਹੰਢਾਉਂਦੀਆਂ ਨੇ, ਜੋ ਵੀ ਉਹਨਾਂ ਦੇ ਘਰ ਦੀ ਕਿਰਿਆ ਹੈ ਉਹ ਸਾਰੀ ਕਰਦੀਆਂ ਨੇ, ਪਰ ਲਾਸਟ ਤੇ ਜਿਹੜਾ ਇੱਕ ਮਰਨ ਦੇ ਟਾਈਮ ਇੱਕ ਕੱਪੜਾ ਹੁੰਦਾ ਜਿਹਨੂੰ ਆਪਾਂ ਖੱਫਣ ਵੀ ਕਹਿ ਦਿੰਦੇ ਹਾਂ ਆਪਣੇ ਪੰਜਾਬੀ ਭਾਸ਼ਾ ਦੇ ਵਿੱਚ, ਉਹ ਵੀ ਆਪਾਂ ਨੂੰ ਆਪਣੇ ਸਹੁਰੇ ਪਰਿਵਾਰ ਦਾ ਨਸੀਬ ਨਹੀਂ ਹੁੰਦਾ, ਉਹ ਵੀ ਸਾਨੂੰ ਸਾਡੇ ਪੇਕਿਆਂ ਤੋਂ ਹੀ ਪੈਂਦਾ।
ਹਾਂ ਬਿਲਕੁਲ ਮੈਡਮ, ਦੇਖੋ ਜਿਹੜੇ ਇਹ ਸਿਸਟਮ ਬਣੇ ਹੋਏ ਆ ਜਾਂ ਜਿਹੜੇ ਇਹ ਰੀਤੀ ਰਿਵਾਜ ਬਣੇ ਹੋਏ ਆ, ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਬਣੇ ਹੋਏ ਆ ਜਾਂ ਕਿਹੜੇ ਹਿਸਾਬ ਨਾਲ ਬਣਾਉਣੇ ਵਾਲੇ ਨੇ ਬਣਾਏ ਹੋਏ ਆ।
ਜੀ
ਅਸੀਂ ਇਹ ਨਹੀਂ ਕਹਿੰਦੇ ਗਲਤ ਬਣੇ ਹੋਏ ਆ, ਬਿਲਕੁਲ ਠੀਕ ਬਣੇ ਹੋਏ ਆ, ਲੇਕਿਨ ਕਿਤੇ ਨਾ ਕਿਤੇ ਇਹ ਰਿਸ਼ਤੇ ਇਹ ਦਰਸਾ ਦਿੰਦੇ ਆ, ਕਿਤੇ ਨਾ ਕਿਤੇ ਮਨ ਨੂੰ ਧੱਕਾ ਇਹ ਲੱਗਦਾ ਵੀ ਕਿਆ ਉਹ ਸਹੁਰੇ ਪਰਿਵਾਰ ਦੇ ਵਿੱਚ ਸਿਰਫ ਕੰਮ ਕਰਨ ਲਈ, ਸੇਵਾ ਕਰਨ ਲਈ ਜਾਂ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਨਹੀਂ ਆਉਂਦੀ ਹੈਗੀ।
ਜੀ ਜੀ
ਉਹਦਾ ਪੂਰਾ ਜਿਹੜਾ ਅਧਿਕਾਰ ਆ ਜਾਂ ਮਤਲਬ ਉਹਦਾ ਜਿਹੜਾ ਹੱਕ ਹੈ, ਉਹਨੂੰ ਐਂਡ ਤੱਕ ਸਹੁਰਾ ਪਰਿਵਾਰ ਵੱਲੋਂ ਵੀ ਮਿਲਣਾ ਚਾਹੀਦਾ।
ਜੀ
ਮੈਂ ਇੱਕ ਗੱਲ ਜ਼ਰੂਰ ਕਲੀਅਰ ਕਰੂੰਗਾ ਵੀ ਸਰਕਾਰਾਂ ਦਾ, ਖਾਸ ਕਰਕੇ ਸਰਕਾਰਾਂ ਦਾ ਧਿਆਨ ਸਾਡੀਆਂ ਬੱਚੀਆਂ ਵੱਲ ਨਹੀਂ ਹੈਗਾ। ਅੱਜ ਅਸੀਂ ਬੱਚੀਆਂ ਦਾ ਦੇਖਦੇ ਹਾਂ ਕਿੰਨੇ ਕਿੰਨੇ ਜਿਹੜੇ ਕੇਸ ਆ, ਅੱਜ ਚੈਨਲ ਤੇ ਕਹਿੰਦੇ ਵੀ ਸਾਨੂੰ ਸ਼ਰਮ ਆਉਂਦੀ ਹੈ, ਧੀਆਂ ਨਾਲ ਕਿਤੇ ਨਾ ਕਿਤੇ ਬਲਾਤਕਾਰ ਕੀਤੇ ਜਾਂਦੇ ਆ ਜਾਂ ਧੀਆਂ ਨਾਲ ਕਿਤੇ ਨਾ ਕਿਤੇ ਧੱਕੇ ਕੀਤੇ ਜਾਂਦੇ ਆ।
ਜੀ ਬਿਲਕੁਲ ਜੀ
ਸੋ ਸਾਡੇ ਰੈਸਲਰਾਂ ਨਾਲ ਹੋਇਆ, ਦਿੱਲੀ ਦੇ ਵਿੱਚ ਧਰਨਾ ਲਾ ਕੇ ਸਾਡੀਆਂ ਭੈਣਾਂ ਬੈਠੀਆਂ ਰਹੀਆਂ, ਬੱਚੀਆਂ ਬੈਠੀਆਂ ਰਹੀਆਂ, ਉਲਟਾ ਸਰਕਾਰਾਂ ਵੱਲੋਂ ਉਹਨਾਂ ਦੀਆਂ ਚੁੰਨੀਆਂ ਪੈਰਾਂ 'ਚ ਲੱਥੀਆਂ ਗਈਆਂ, ਉਹਨਾਂ ਤੇ ਡੰਡਾ ਵਰ੍ਹਾਇਆ ਗਿਆ।
ਜੀ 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 ਬਿਲਕੁਲ ਬਿਲਕੁਲ
ਜੋ ਏਦਾਂ ਸਰਕਾਰ, ਜਿਹੜੀ ਸਰਕਾਰ ਏਦਾਂ ਕਰਦੀ ਹੈ, ਮੈਂ ਤਾਂ ਬਹੁਤ ਵਾਰ ਕਹਿੰਦਾ ਵੀ ਅਗਰ ਸਰਕਾਰ ਗਲਤ ਚੱਲਦੀ ਹੈ ਤਾਂ ਸਾਡੇ ਕੋਲ ਕੋਈ ਆਪਸ਼ਨ ਹੋਣਾ ਚਾਹੀਦਾ ਵੀ ਸਰਕਾਰ ਨੂੰ ਲਾਈਨ ਤੇ ਕਿਵੇਂ ਲੈ ਕੇ ਆਉਣਾ, ਜਾਂ ਸਰਕਾਰ ਗਲਤੀ ਕਰਦੀ ਹੈ, ਸਰਕਾਰ ਦੀ ਉਹ ਪਨਿਸ਼ਮੈਂਟ ਕੌਣ ਦੇਣ ਵਾਲਾ ਹੋਊਗਾ ਜੀ।
ਜੀ ਜੀ। ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਡੇ ਨਾਲ ਅੱਜ ਆਪਣੇ ਵਿਚਾਰ ਸਾਂਝੇ ਕੀਤੇ ਨੇ ਤੇ ਸ਼ੁਕਰਾਨੇ ਜੀ।
ਧੰਨਵਾਦ ਮੈਡਮ,
ਜੀ ਜੀ ਜੀ
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ।
ਦੋਸਤੋ, ਇਹ ਸੀ ਸਾਡੇ ਅੱਜ ਦੇ ਵਿਸ਼ੇ ਦੀ ਗੱਲਬਾਤ ਜੋ ਸ਼ਰਮਾ ਜੀ ਨੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰੇ ਨੇ। ਤੁਸੀਂ ਸਾਡੇ ਨਾਲ ਬਣੇ ਰਹੋ Aone Punjabi TV ਤੇ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।